ਅੱਜ ਕੱਲ੍ਹ ਬੁੱਢੇ ਮਰਦੇ ਨੇ ਨਾ ਲਾਹਣ ਪੀ ਕੇ ਸ਼ਰਾਬ ਢਾਈ ਬੋਤਲਾਂ। ਤੇ ਮੈਨੂੰ ਬੜੀ ਪਰੇਸ਼ਾਨੀ ਆਉਂਦੀ, ਕਿਉਂਕਿ ਕਹਿੰਦੇ ਗਿਆਨੀ ਜੀ ਬਾਪੂ ਦੇ ਭੋਗ ਤੇ ਕਥਾ ਕਰਿਆ ਜੇ। ਜਦੋਂ ਜਾਈਦਾ ਨਾ, ਐਨ ਵੱਡੀ ਫਰੇਮ ਕਰਕੇ ਫੋਟੋ ਲੱਗੀ ਹੁੰਦੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਾਹਮਣੇ, ਤੇ ਨਾਂ ਲਿਖਿਆ ਹੋਊਗਾ ਸੁਰਗਵਾਸੀ ਫਲਾਨਾ ਸਿੰਘ। ਇਹ ਡਰਾਈਵਰ ਮੈਨੂੰ ਕਹਿੰਦਾ ਵੀ ਗਿਆਨੀ ਜੀ ਬਾਣੀ ਵਿੱਚ ਕਿਤੇ ਲਿਖਿਆ? ਮੈਂ ਕਿਹਾ ਹਾਂ। ਅਕੇ ਸੱਚਖੰਡ ਨਹੀਂ ਲਿਖਿਆ? ਮੈਂ ਕਿਹਾ ਵੀ ਸੱਚਖੰਡ ਵਸੇ ਨਿਰਹੰਕਾਰ, ਇਹਨੇ ਨਿਰੰਕਾਰ ਤੋਂ ਲੈਣਾ ਕੀ ਹੈ? ਇਹਦਾ ਮਰਿਆ ਢਾਈ ਬੋਤਲਾਂ ਪੀ ਕੇ ਤੇ ਸੁਰਗਾਂ 'ਚ ਕਹਿੰਦੇ ਅੰਗੂਰਾਂ ਦੀ ਸ਼ਰਾਬ ਮਿਲੇਗੀ, ਇੱਥੇ ਪੀਂਦਾ ਸੀ ਕਿੱਕਰ ਦੇ ਤੁਕਿਆਂ ਦੀ ਸ਼ਰਾਬ, ਹੁਣ ਉੱਥੇ ਇਹਨੂੰ ਅੰਗੂਰਾਂ ਦੀ ਮਿਲਣੀ ਹੈ, ਇਸ ਕਰਕੇ ਲਿਖਿਆ ਵੀ ਸੁਰਗਵਾਸੀ ਫਲਾਨਾ ਸਿੰਘ। ਉਹ ਰੱਬ ਦਾ ਵਾਸਤਾ ਦੱਸੋ ਇਹਨੇ ਕਿਹੜਾ ਚਮਕੌਰ ਦਾ ਕਿਲ੍ਹਾ ਜਿੱਤਿਆ? ਮੈਂ ਤੁਹਾਨੂੰ ਬੇਨਤੀ ਕਰਦਾ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਇਹਨਾਂ ਦੀਆਂ ਫੋਟੋਆਂ ਨਾ ਰੱਖਿਆ ਕਰੋ। ਅਸੀਂ ਸ਼ਬਦ ਦੇ ਪੁਜਾਰੀ ਹਾਂ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬੁਰਾਨੰ। ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਪੀਰ ਹੈ। ਲੇਕਿਨ ਤੁਸੀਂ ਕਹਿੰਦੇ ਵੀ ਜਿੰਨਾ ਚਿਰ ਬਾਪੂ ਨੂੰ ਮੱਥਾ ਨਹੀਂ ਟੇਕਿਆ ਸੀ ਕਥਾ ਨਹੀਂ ਕਰਨ ਦੇਣੀ। ਰੱਬ ਦਾ ਵਾਸਤਾ ਜੇ, ਇਹ ਕੁਰੀਤੀਆਂ ਨਾ ਕਰਿਆ ਕਰੀਏ। ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਿੱਖ ਹਾਂ। ਕੇਵਲ ਤੇ ਕੇਵਲ ਸਿਜਦਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਕਰਨਾ ਹੈ, ਹੱਡ ਚੰਮ ਤੇ ਫੋਟੋਆਂ ਨੂੰ ਸਿਜਦਾ ਨਹੀਂ ਕਰਨਾ।